ਸਤਿ ਸ਼੍ਰੀ ਅਕਾਲ, ਮੈਂ ਰੁਪਿੰਦਰ, ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ। ਅੱਜ ਦਾ ਦਿਨ ਤੁਹਾਡੇ ਲਈ ਬੇਹੱਦ ਜ਼ਿਆਦਾ ਸੋਹਣਾ ਹੋਵੇ ਕਿਉਂਕਿ aitwaar ਹੈ ਤੇ ਬਹੁਤ ਕੁਝ ਤੁਸੀਂ ਅੱਜ ਦੇ ਦਿਨ ਲਈ ਕੰਮ ਰੱਖੇ ਹੋਣਗੇ। ਕਿਸੇ ਨੇ ਕੋਈ ਖਰੀਦਦਾਰੀ ਕਰਨ ਜਾਣਾ ਹੋਣਾ, ਕਿਸੇ ਨੇ ਆਪਣੇ ਕਿਸੇ ਰਿਸ਼ਤੇਦਾਰ ਨੂੰ ਮਿਲਣਾ ਹੋਣਾ, ਤੇ ਫਿਰ ਵੀ ਤੁਹਾਡਾ ਇਹ ਦਿਨ ਆ ਜਿਹੜਾ ਬੇਹੱਦ ਸੋਹਣਾ ਗੁਜ਼ਰੇ। ਇਸੇ ਨਾਲ ਅੱਜ ਦਾ ਦਿਨ ਆਪਾਂ ਸ਼ੁਰੂ ਕਰਦੇ ਹਾਂ ਤੇ ਸਵੇਰ ਦੇ ਤਕਰੀਬਨ 8, 8:30 ਵਜੇ ਹੋਣਗੇ ਜਦੋਂ ਤੁਸੀਂ ਇਹ ਪ੍ਰੋਗਰਾਮ ਦੇਖ ਰਹੇ ਹੋ। ਮੈਂ ਜਦੋਂ ਵੀ ਇਸ ਪ੍ਰੋਗਰਾਮ ਨੂੰ ਕਰਨ ਬਾਰੇ ਸੋਚਦੀ ਹਾਂ ਤਾਂ ਮੇਰੇ ਮਨ 'ਚ ਇਹੀ ਹੁੰਦਾ ਹੈ ਕਿ ਆਪਣੇ ਘਰਾਂ ਪਰਿਵਾਰਾਂ ਦੇ ਵਿੱਚ ਜਾਂ ਮਨਾਂ ਦੇ ਵਿੱਚ ਜਿਹੜੀਆਂ ਉਲਝਣਾਂ ਚੱਲਦੀਆਂ ਪਈਆਂ ਨੇ, ਆਪਾਂ ਉਹਦੇ 'ਤੇ ਹੀ ਗੱਲਬਾਤ ਕਰਦੇ ਹਾਂ। ਪਰ ਅੱਜ ਜਿਹੜਾ ਮੈਂ ਗੱਲ ਕਰਨ ਜਾ ਰਹੀ ਹਾਂ, ਮੈਨੂੰ ਲੱਗਦਾ ਨਾ ਕਿ ਇਹ ਬੜੀ ਸੀਰੀਅਸ ਜਿਹੀ ਗੱਲਬਾਤ ਹੈ ਨਾ। ਮੈਨੂੰ ਆਪ ਨੂੰ ਨਹੀਂ ਪਤਾ ਕਿ ਇਹਨੂੰ ਸੁਣਨ ਤੋਂ ਬਾਅਦ ਤੁਸੀਂ ਕੀ ਸੋਚੋਗੇ, ਪਰ ਫਿਰ ਵੀ ਮੈਨੂੰ ਲੱਗਦਾ ਹੈ ਕਿ ਵੀ ਜੋ ਚੀਜ਼ ਵੀ ਤੁਸੀਂ ਆਪਣੇ ਆਲੇ ਦੁਆਲੇ ਦੇਖਦੇ ਹੋ ਤਾਂ ਤੁਹਾਨੂੰ ਉਹਦੇ 'ਤੇ ਗੱਲ ਕਰਨੀ ਚਾਹੀਦੀ ਆ। ਉਹ ਕਈ ਵਾਰੀ ਜੇ ਕੋਈ ਇੱਕ ਬੰਦਾ ਵੀ ਸੁਣ ਲਵੇ ਨਾ ਤਾਂ ਉਹਦੇ ਲਈ ਵੀ ਬਹੁਤ ਵੱਡੀ ਮਤਲਬ ਜ਼ਰੂਰੀ ਹੁੰਦੀ ਆ ਉਸ ਗੱਲ ਨੂੰ ਉਸ ਵਕਤ ਸੁਣਨਾ, ਅਤੇ ਜੇ ਉਹ ਉਹਦੇ 'ਤੇ ਅਮਲ ਕਰ ਲਵੇ ਅਤੇ ਉਹਦੀ ਜ਼ਿੰਦਗੀ ਦੇ ਵਿੱਚ ਥੋੜ੍ਹਾ ਜਿਹਾ ਵੀ ਕੁਛ ਬਦਲ ਜਾਵੇ ਤਾਂ ਮੈਨੂੰ ਲੱਗਦਾ ਹੁੰਦਾ ਕਿ ਜਿਹੜਾ ਬੰਦਾ ਗੱਲ ਕਰ ਰਿਹਾ ਉਹਦਾ ਉਸ ਗੱਲ ਨੂੰ ਕਰਨਾ ਵੀ ਸਫਲ ਹੋ ਜਾਂਦਾ। ਜਿਵੇਂ ਮੈਂ ਤੁਹਾਨੂੰ ਪਿਛਲੇ ਪ੍ਰੋਗਰਾਮ 'ਚ ਦੱਸਿਆ ਸੀਗਾ ਕਿ ਅੱਜ ਕੱਲ੍ਹ ਮੈਂ ਇਹ ਸੋਚਿਆ ਹੋਇਆ ਕਿ ਮੈਂ ਜਿੰਨੀ ਮਰਜ਼ੀ ਬਿਜ਼ੀ ਹੋਵਾਂ ਪਰ ਫਿਰ ਵੀ ਮੈਂ 2 ਘੰਟੇ ਸੈਰ ਲਈ ਜ਼ਰੂਰ ਜਾਣਾ, ਅਤੇ ਜਿੱਦਣ ਮੇਰੇ ਤੋਂ ਸੈਰ ਲਈ ਨਹੀਂ ਵੀ ਜਾਇਆ ਜਾਊਗਾ ਤਾਂ ਮੈਂ ਉਸ ਤੋਂ ਅਗਲੇ ਦਿਨ ਮੈਂ ਦੁੱਗਣੀ ਸੈਰ ਕਰਿਆ ਕਰਨੀ ਆ। ਇਹ ਇੱਕ ਬਦਲਾਅ ਜਿਹੜਾ ਮੈਂ ਆਪਣੇ ਆਪ 'ਚ ਲੈ ਕੇ ਆਂਦਾ। ਅਤੇ ਜਦੋਂ ਮੈਂ ਸੈਰ 'ਤੇ ਜਾਂਦੀ ਹਾਂ ਤਾਂ ਇੱਕ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਥੋੜ੍ਹੀ ਦੂਰ ਸਾਡੇ ਘਰ ਤੋਂ ਇੱਕ ਪਾਰਕ ਹੈ ਜਿੱਥੇ ਮੈਂ ਅਕਸਰ ਸੈਰ ਕਰਨ ਜਾਂਦੀ ਹਾਂ। ਅਤੇ ਅੱਜ ਕੱਲ੍ਹ ਨਾ ਮੈਂ ਫਿਰ ਉਹੀ ਗੱਲ ਹੈ ਕਿ ਮੈਨੂੰ ਬੜੀ ਝਿਜਕ ਹੋ ਰਹੀ ਹੈ ਇਸ ਚੀਜ਼ 'ਤੇ ਗੱਲ ਕਰਦੇ ਕਿ ਮੈਂ ਇੱਕ ਨਵੇਂ ਤਰੀਕੇ ਦਾ ਮਾਹੌਲ ਵੇਖਦੀ ਪਈ ਹਾਂ। ਉਹ ਮਾਹੌਲ ਹੈ ਕਿ ਵੀ ਜਦੋਂ ਅਸੀਂ ਵੀ ਕਾਲਜ ਪੜ੍ਹਦੇ ਸੀ, ਸਕੂਲ ਪੜ੍ਹਦੇ ਸੀ, ਇਹ ਕੋਈ ਨਵੀਂ ਗੱਲ ਨਹੀਂ ਹੈਗੀ ਕਿ ਸਕੂਲਾਂ ਕਾਲਜਾਂ ਦੇ ਵਿੱਚ ਜਿਹੜੇ ਮੁੰਡੇ ਕੁੜੀਆਂ ਨੇ ਉਹਨਾਂ ਦੀਆਂ ਦੋਸਤੀਆਂ ਹੋ ਜਾਂਦੀਆਂ ਨੇ ਅਤੇ ਕਈ ਵਾਰੀ ਉਹ ਬਾਹਰ ਇੱਕ ਦੂਜੇ ਨੂੰ ਮਿਲਦੇ ਵੀ ਨੇ, ਇੱਕ ਦੂਜੇ ਨਾਲ ਬੈਠਦੇ ਨੇ, ਇੱਕ ਦੂਜੇ ਨਾਲ ਗੱਲਾਂ ਕਰਦੇ ਨੇ। ਉਹਦੇ 'ਚ ਕਈਆਂ ਦੀ ਪਸੰਦਗੀ ਵੀ ਸ਼ਾਮਿਲ ਹੁੰਦੀ ਆ ਵੀ ਉਹ ਇੱਕ ਦੂਜੇ ਨੂੰ ਪਸੰਦ ਕਰਦੇ ਹੁੰਦੇ ਨੇ, ਅਤੇ ਕਈ ਵਾਰੀ ਸਿਰਫ ਦੋਸਤੀਆਂ ਵੀ ਹੁੰਦੀਆਂ ਨੇ। ਜਦੋਂ ਅਸੀਂ ਕਾਲਜ ਪੜ੍ਹਦੇ ਰਹੇ ਹਾਂ, ਥੀਏਟਰ ਕਰਦੇ ਰਹੇ ਹਾਂ, ਅਸੀਂ ਵੀ ਆਪਣੇ ਕਲਾਸਮੇਟ ਨੇ ਜਿਹੜੇ ਉਹਨਾਂ ਨੂੰ ਕਾਲਜ 'ਚ ਵੀ ਮਿਲਦੇ ਸੀ ਅਤੇ ਕਈ ਵਾਰੀ ਵਾਪਸੀਆਂ 'ਤੇ ਅਸੀਂ ਉੱਦਾਂ ਵੀ ਆਪਸ ਵਿੱਚ ਮਿਲਣਾ ਜਾਂ ਹੈ ਨਾ ਗੱਲਾਂ ਕਰਦੇ ਬੱਸ ਸਟੋਪ ਤੱਕ ਆਉਣਾ। ਅਤੇ ਜਿਨ੍ਹਾਂ 'ਚ ਪਸੰਦਗੀ ਵੀ ਹੁੰਦੀ ਸੀ ਤਾਂ ਮਾਹੌਲ ਇੱਦਾਂ ਦੇ ਨਹੀਂ ਸੀ ਹੁੰਦੇ ਕਿ ਪਬਲਿਕਲੀ ਕੋਈ ਬੰਦਾ ਤੁਰਿਆ ਜਾਂਦਾ ਅਤੇ ਉਹ ਤੁਹਾਨੂੰ ਨੋਟਿਸ ਕਰੇਗਾ ਕਿ ਵੀ ਅੱਛਾ ਇਹਨਾਂ ਦੇ ਵਿੱਚ ਕੁਛ ਇਹੋ ਜਿਹਾ ਚੱਲਦਾ, ਮਤਲਬ ਇੱਦਾਂ ਦਾ ਵਰਤਾਅ ਜਿਹੜਾ ਉਹ ਮੁੰਡੇ ਕੁੜੀਆਂ ਦਾ ਨਹੀਂ ਸੀ ਹੁੰਦਾ। ਪਰ ਹੁਣ ਮੈਨੂੰ ਲੱਗਦਾ ਕਿ ਉਹਨਾਂ ਸਾਰੀਆਂ ਚੀਜ਼ਾਂ ਤੋਂ ਵੀ ਨਾ ਅਸੀਂ ਬਹੁਤ ਅੱਗੇ ਵੱਧ ਗਏ ਹਾਂ। ਅਤੇ ਉਹ ਇਹ ਆ ਕਿ ਮੈਂ ਇੱਦਾਂ ਦਾ ਕੁਛ ਦੇਖ ਰਹੀ ਹਾਂ ਕਿ ਬੜੀਆਂ ਛੋਟੀ ਉਮਰ ਦੀਆਂ ਕੁੜੀਆਂ ਜਿਹੜੀਆਂ, ਜਿਵੇਂ ਮੈਂ ਕਹਾਂ ਨਾ ਕਿ 15-15, 16-16 ਸਾਲ ਦੀਆਂ, ਜਾਂ 20 ਸਾਲ ਦੀ ਉਮਰ ਤੋਂ ਘੱਟ ਦੀਆਂ ਜਿਹੜੀਆਂ ਕੁੜੀਆਂ ਨੇ, ਉਹਨਾਂ ਨੂੰ ਮੈਂ ਉਮਰ ਤੋਂ ਬਹੁਤ ਜ਼ਿਆਦਾ ਮੈਚਿਓਰ ਲੋਕਾਂ ਨਾਲ ਦੇਖਦੀ ਪਈ ਹਾਂ। ਅਤੇ ਜਿਵੇਂ ਮੈਂ ਹੁਣੇ ਥੋੜ੍ਹੇ ਜਿਹੇ ਦਿਨਾਂ ਦੇ ਵਿੱਚ ਹੀ, ਜਦੋਂ ਮੈਂ ਤੁਹਾਨੂੰ ਦੱਸਿਆ ਕਿ ਕਈ ਵਾਰੀ ਦੁਪਹਿਰ ਸਮੇਂ ਵਕਤ ਲੱਗਦਾ ਸੈਰ 'ਤੇ ਜਾਣ ਦਾ, ਕਈ ਵਾਰੀ ਸ਼ਾਮ ਨੂੰ ਜਾਂ ਕਈ ਵਾਰ ਸਵੇਰੇ, ਤਾਂ ਮੈਂ ਦੇਖਦੀ ਹਾਂ ਕਿ ਸਕੂਲਾਂ ਦੇ ਜਿਹੜੇ ਬੈਗ ਪਾਏ ਹੁੰਦੇ ਨੇ ਬੱਚਿਆਂ ਨੇ, ਅਤੇ 20 ਕੁ ਸਾਲ ਤੋਂ ਵੀ ਘੱਟ ਦੀਆਂ ਉਮਰ ਦੀਆਂ ਕੁੜੀਆਂ ਕਈ ਵਾਰ 30-30 ਸਾਲ ਦੇ ਮੁੰਡਿਆਂ ਨਾਲ ਬੈਠੀਆਂ ਹੁੰਦੀਆਂ ਨੇ। ਅਤੇ ਉੱਥੇ ਤੁਸੀਂ ਦੇਖ ਲਓ ਕਿ ਵੀ 30 ਸਾਲ ਦਾ ਮੁੰਡਾ ਕੋਈ 15-16 ਸਾਲ ਦੀ ਕੁੜੀ ਨਾਲ ਸੀਰੀਅਸ ਤਾਂ ਹੈ ਨਹੀਂ ਗਾ, ਹੈ ਨਾ? ਨਾ ਤਾਂ ਉਹਨੇ ਉਹਦੇ ਨਾਲ ਵਿਆਹ ਕਰਾਉਣਾ, ਨਾ ਉਹਨੂੰ ਉਹ ਇੰਨੀ ਕੁ ਜ਼ਿਆਦਾ ਪਸੰਦ ਹੈ ਕਿ ਵੀ ਉਹ ਉਹਦੇ ਲਈ ਕੁਛ ਚੰਗਾ ਸੋਚੂਗਾ। ਮੈਨੂੰ ਐਂ ਲੱਗਦਾ ਹੁੰਦਾ ਕਿ ਇਸ ਤਰੀਕੇ ਨਾਲ ਤਾਂ ਜਿਹੜੀਆਂ ਉਹ ਬੱਚੀਆਂ ਨੇ ਉਹਨਾਂ ਦਾ ਮਿਸਯੂਜ਼ ਹੀ ਹੋ ਰਿਹਾ। ਅਤੇ ਜਿਹੜੇ ਮਾਪੇ ਨੇ ਉਹ ਆਪਣੇ ਨਿਆਣਿਆਂ ਨੂੰ ਸਕੂਲ ਭੇਜਦੇ ਨੇ, ਉਹ ਉਹਨਾਂ ਨੂੰ ਇਸ ਲਈ ਸਕੂਲ ਭੇਜਦੇ ਨੇ ਕਿ ਵੀ ਉਹਨਾਂ ਦਾ ਜਿਹੜਾ ਫਿਊਚਰ ਆ ਉਹ ਵਧੀਆ ਹੋਵੇ। ਅੱਜ ਕੱਲ੍ਹ ਚਾਹੇ ਕੁੜੀਆਂ ਨੇ ਚਾਹੇ ਮੁੰਡੇ ਨੇ, ਅਸੀਂ ਚਾਹੁੰਦੇ ਹਾਂ ਕਿ ਉਹ ਇਕਨੋਮਿਕਲੀ ਇੰਡੀਪੈਂਡੈਂਟ ਹੋਣ, ਤਾਂ ਜੋ ਕੱਲ੍ਹ ਉਹਨਾਂ ਨੂੰ ਕਿਸੇ ਦੇ ਹੱਥਾਂ ਵੱਲ ਨਾ ਝਾਕਣਾ ਪਵੇ। ਜਾਂ ਅਸੀਂ ਕਹਿ ਦਿੰਦੇ ਹਾਂ ਕਿ ਅੱਜ ਕੱਲ੍ਹ ਖਰਚੇ ਇੰਨੇ ਨੇ ਵੀ ਕੁੜੀਆਂ ਜਾਂ ਮੁੰਡੇ ਨੇ ਜਿਹੜੇ ਕਿਸੇ ਦੇ ਵੀ ਕਮਾਏ ਬਿਨਾਂ ਘਰ ਨਹੀਂ ਚੱਲਣੇ। ਪਰ ਜਦੋਂ ਅਸੀਂ ਉਹਨਾਂ ਕੁੜੀਆਂ ਮੁੰਡਿਆਂ ਨੂੰ ਐਵੇਂ ਦੇ ਹਾਲਾਤਾਂ 'ਚ ਦੇਖਦੇ ਹਾਂ, ਤਾਂ ਮੈਨੂੰ ਉੱਥੇ ਬੱਚਿਆਂ ਦੀ ਗਲਤੀ ਘੱਟ ਲੱਗਦੀ ਹੁੰਦੀ ਆ, ਮੈਨੂੰ ਮਾਪਿਆਂ ਦੀ ਗਲਤੀ ਵੱਧ ਲੱਗਦੀ ਹੁੰਦੀ ਆ ਕਿ ਵੀ ਮਾਪੇ ਆਪਣੇ ਨਿਆਣਿਆਂ ਨੂੰ ਕਿਉਂ ਨਹੀਂ ਇਸ ਤਰੀਕੇ ਨਾਲ ਗਾਈਡ ਕਰਦੇ। ਮੈਂ ਕੁਛ ਕੁ ਦਿਨ ਪਹਿਲਾਂ ਇੱਕ ਕੁੜੀ ਨੂੰ ਇੰਟਰਵਿਊ ਕੀਤਾ ਅਤੇ ਮੈਂ ਉਹਨੂੰ ਪੁੱਛਿਆ ਕਿ ਵੀ ਤੁਸੀਂ ਨਿਆਣੇ ਮਾਪਿਆਂ ਤੋਂ ਕੀ ਚਾਹੁੰਦੇ ਹੋ? ਉਹ ਕਹਿੰਦੇ ਵੀ ਅਸੀਂ ਮਾਪਿਆਂ ਤੋਂ ਚਾਹੁੰਦੇ ਹਾਂ ਕਿ ਉਹ ਸਾਡੇ ਦੋਸਤ ਬਣਨ। ਹੁਣ ਬਹੁਤ ਸਾਰੇ ਜਿਹੜੇ ਭੈਣ ਭਰਾ ਨੇ ਉਹ ਕਹਿ ਦਿੰਦੇ ਨੇ ਕਿ ਨਹੀਂ ਜੀ, ਨਿਆਣੇ 'ਤੇ ਥੋੜ੍ਹੀ ਜਿਹੀ ਸਖਤੀ ਵੀ ਚਾਹੀਦੀ ਆ। ਮੈਂ ਮੰਨਦੀ ਹਾਂ ਕਿ ਨਿਆਣੇ 'ਤੇ ਸਖਤੀ ਚਾਹੀਦੀ ਆ, ਪਰ ਅੱਜ ਦਾ ਜਿਹੜਾ ਸਮਾਂ ਹੈ ਨਾ, ਤੁਸੀਂ ਦੇਖੋ ਵੀ ਤੁਹਾਡੇ ਕੋਲ ਕਿੰਨਾ ਕੁ ਸਮਾਂ ਆਪਣੇ ਨਿਆਣਿਆਂ ਲਈ। ਹੁਣ ਅਸੀਂ ਕੰਮਕਾਜੀ ਹਾਂ, ਮੈਨੂੰ ਲੱਗਦਾ ਵੀ ਹਾਰਡਲੀ ਅਸੀਂ ਸ਼ਾਮ ਨੂੰ 2 ਕੁ ਘੰਟੇ ਆਪਣੇ ਨਿਆਣਿਆਂ ਨੂੰ ਮਿਲਦੇ ਹਾਂ, ਉਹਨਾਂ ਨਾਲ ਬੈਠਦੇ ਹਾਂ, ਗੱਲਾਂ ਬਾਤਾਂ ਕਰਦੇ ਹਾਂ। ਅਤੇ ਉਹਨਾਂ 2 ਘੰਟਿਆਂ ਦੇ ਵਿੱਚ ਵੀ ਜੇ ਅਸੀਂ ਜਾਣ ਨਾ ਸਕੀਏ ਕਿ ਸਾਡਾ ਨਿਆਣਾ ਕੀ ਸੋਚਦਾ, ਸਾਡਾ ਨਿਆਣਾ ਕੀ ਪੜ੍ਹਦਾ ਅਤੇ ਸਾਡਾ ਨਿਆਣਾ ਕਿਹਨੂੰ ਮਿਲਦਾ, ਤਾਂ ਉਹ ਮੈਨੂੰ ਲੱਗਦਾ ਹੁੰਦਾ ਕਿ ਫਿਰ ਉਹਨੂੰ ਪਰਵਰਿਸ਼ ਨਹੀਂ ਕਿਹਾ ਜਾ ਸਕਦਾ, ਉਹਨੂੰ ਤਾਂ ਸਿਰਫ ਨਿਆਣੇ ਜੰਮਣਾ ਕਿਹਾ ਜਾ ਸਕਦਾ। ਅਤੇ ਪਰਵਰਿਸ਼ ਇਹੀ ਹੁੰਦੀ ਆ ਕਿ ਜਿਵੇਂ ਜਿਵੇਂ ਤੁਹਾਡੇ ਨਿਆਣੇ ਦੀ ਜਿਹੜੀ ਉਮਰ ਹੋ ਰਹੀ ਆ, ਤਾਂ ਤੁਸੀਂ ਉਹਨੂੰ ਉਸ ਮੁਤਾਬਕ ਥੋੜ੍ਹਾ ਥੋੜ੍ਹਾ ਕੁਛ ਦੱਸਦੇ ਰਹੋ, ਤਾਂ ਜੋ ਬਾਹਰ ਉਹਦਾ ਕੋਈ ਮਿਸਯੂਜ਼ ਨਾ ਕਰ ਸਕੇ। ਹੁਣ ਜਿਹੜੀਆਂ ਛੋਟੀਆਂ ਛੋਟੀਆਂ ਬੱਚੀਆਂ ਨੇ, ਉਹਨਾਂ ਨੂੰ ਕੀ ਪਤਾ ਕਿ ਬਈ ਇਹ ਬੰਦਾ ਉਹਨਾਂ ਲਈ ਕਿਵੇਂ ਦੀ ਇੰਟੈਂਸ਼ਨ ਰੱਖਦਾ ਹੈ।
ਆਪਾਂ ਕਹਿ ਦਿੰਦੇ ਹਾਂ ਕਿ ਇੱਕ ਉਮਰ ਹੁੰਦੀ ਆ ਜਦੋਂ ਚਾਹੇ ਮੁੰਡਾ ਚਾਹੇ ਕੁੜੀ ਆ, ਉਹਦਾ ਆਪੋਜੀਟ ਜਿਹੜਾ ਜੈਂਡਰ ਆ ਉਹਦੇ ਪ੍ਰਤੀ ਅਟਰੈਕਸ਼ਨ ਹੋਊਗਾ ਹੀ ਹੋਊਗਾ। ਦੁਨੀਆ ਦਾ ਕੋਈ ਬੰਦਾ ਨਹੀਂ ਇਹੋ ਜਿਹਾ ਜਿਹੜਾ ਕਹਿ ਸਕੇ ਕਿ ਬਈ ਜਦੋਂ ਮੈਂ ਉਸ ਉਮਰ ਚੋਂ ਲੰਘਿਆ ਤੇ ਮੈਨੂੰ ਕੋਈ ਪਸੰਦ ਨਹੀਂ ਆਇਆ, ਹੈ ਨਾ। ਚਾਹੇ ਉਹ ਪਸੰਦਗੀ ਦਾ ਇਜ਼ਹਾਰ ਅਸੀਂ ਕਰ ਸਕੀਏ ਜਾਂ ਨਾ ਕਰ ਸਕੀਏ, ਪਰ ਪਸੰਦਗੀ ਤਾਂ ਹਰ ਬੰਦੇ ਦੇ ਅੰਦਰ ਹੁੰਦੀ ਓ ਹੁੰਦੀ ਆ। ਅਤੇ ਇਹ ਚੀਜ਼ਾਂ ਤੋਂ ਅਸੀਂ ਅੱਖਾਂ ਨਹੀਂ ਬੰਦ ਕਰ ਸਕਦੇ। ਪਰ ਅਸੀਂ ਐਂ ਸਮਝਦੇ ਹਾਂ ਕਿ ਵੀ ਸਾਡੇ ਨਿਆਣੇ ਵੀ ਚੁੱਪ ਚਪੀਤੇ ਇਸ ਉਮਰ ਦੇ ਵਿੱਚੋਂ ਗੁਜ਼ਰ ਜਾਣਗੇ, ਅਸੀਂ ਸਿਰਫ ਐ ਨਹੀਂ ਕਰਨਾ, ਐ ਨਹੀਂ ਕਰਨਾ, ਉੱਥੇ ਨਹੀਂ ਜਾਣਾ, ਉਹਦੇ ਕੋਲ ਨਹੀਂ ਬੈਠਣਾ, ਇਹੀ ਗੱਲਾਂ ਕਰਦੇ ਰਹਿੰਦੇ ਹਾਂ। ਐ ਨਹੀਂ ਕਰਨਾ, ਐ ਨਹੀਂ ਕਰਨਾ, ਕਿਸੇ ਚੀਜ਼ ਦਾ ਹੱਲ ਨਹੀਂ ਹੁੰਦਾ। ਨਾ ਤੁਹਾਡਾ ਨਿਆਣਾ ਇੱਕ ਇੰਨੇ ਛੋਟੇ ਸੈਂਟੈਂਸ ਤੋਂ ਪੂਰੀ ਦੁਨੀਆਂਦਾਰੀ ਸਿੱਖ ਸਕਦਾ। ਤੁਹਾਨੂੰ ਉਹਨੂੰ ਸਮਝਾਉਣਾ ਪਊਗਾ ਕਿ ਵੀ ਇਹ ਉਮਰ ਤੇਰੀ ਪੜ੍ਹਾਈ ਲਿਖਾਈ ਦੀ ਆ, ਜੇ ਤੈਨੂੰ ਕੋਈ ਪਸੰਦ ਵੀ ਆਉਂਦਾ ਤਾਂ ਤੂੰ ਉਸ ਰਿਲੇਸ਼ਨ ਨੂੰ ਪੂਰੀ ਮੈਚਿਓਰਿਟੀ ਨਾਲ ਹੈਂਡਲ ਕਰ। ਜਦੋਂ ਤੂੰ ਸਕਸੈਸਫੁਲ ਹੋਇਆ, ਜਦੋਂ ਤੇਰੀ ਇੱਕ ਉਮਰ ਹੋਈ, ਤਾਂ ਅਸੀਂ ਜ਼ਰੂਰ ਤੇਰੀ ਉਸ ਪਸੰਦ ਨੂੰ ਕੰਸੀਡਰ ਕਰਾਂਗੇ। ਪਰ ਅਸੀਂ ਕਹਿੰਦੇ ਹਾਂ ਕਿ ਨਹੀਂ ਬਈ, ਜਿਹੜਾ ਕੁਝ ਅਸੀਂ ਤੈਨੂੰ ਕਹਿੰਦੇ ਹਾਂ ਉਹ ਸਹੀ ਹੈ, ਅਸੀਂ ਵੀ ਸਹੀ ਹਾਂ। ਅਸੀਂ ਵੀ ਆਪਾਂ ਕਹਿੰਦੇ ਹੁੰਦੇ ਨਾ ਕਿ ਸਾਡੇ ਬਜ਼ੁਰਗਾਂ ਨੇ ਧੁੱਪ 'ਚ ਬਹਿ ਕੇ ਵਾਲ ਚਿੱਟੇ ਨਹੀਂ ਕੀਤੇ, ਉਹਨਾਂ ਦਾ ਬਹੁਤ ਵੱਡਾ ਤਜਰਬਾ ਹੁੰਦਾ ਇੱਕ ਜ਼ਿੰਦਗੀ ਦਾ। ਪਰ ਅੱਜ ਕੱਲ੍ਹ ਕੋਐਡ ਸਕੂਲਾਂ ਦੇ ਵਿੱਚ ਨਿਆਣੇ ਪੜ੍ਹਦੇ ਨੇ, ਕੋਐਡ ਕਾਲਜਿਸ ਦੇ ਵਿੱਚ ਨਿਆਣੇ ਪੜ੍ਹਦੇ ਨੇ, ਅਸੀਂ ਚੰਗੀਆਂ ਯੂਨੀਵਰਸਿਟੀਜ਼ ਦੇ ਵਿੱਚ ਨਿਆਣੇ ਭੇਜ ਰਹੇ ਹਾਂ, ਅਤੇ ਉੱਥੇ ਤੁਸੀਂ ਅੱਖਾਂ ਨਹੀਂ ਬੰਦ ਕਰ ਸਕਦੇ ਕਿ ਕਿਸੇ ਮੁੰਡੇ ਦੀ ਕਿਸੇ ਕੁੜੀ ਨਾਲ ਦੋਸਤੀ ਨਹੀਂ ਹੋਊਗੀ ਜਾਂ ਕਿਸੇ ਕੁੜੀ ਦੀ ਕਿਸੇ ਮੁੰਡੇ ਨਾਲ ਦੋਸਤੀ ਨਹੀਂ ਹੋਊਗੀ। ਉਹ ਚੰਗੇ ਦੋਸਤ ਵੀ ਹੋ ਸਕਦੇ ਨੇ, ਉਹਨਾਂ 'ਚ ਇੱਕ ਦੂਜੇ ਨੂੰ ਪਸੰਦ ਕਰਨਾ ਵੀ ਹੋ ਸਕਦਾ ਅਤੇ ਜਾਂ ਉਹ ਨੋਰਮਲ ਵੀ ਇੱਕ ਦੂਜੇ ਦੇ ਜਾਣਕਾਰ ਹੋ ਸਕਦੇ ਨੇ। ਪਰ ਜਦੋਂ ਜਿਵੇਂ ਤੁਹਾਡਾ ਨਿਆਣਾ ਵੱਡਾ ਹੁੰਦਾ, ਉਹ ਟੀਨੇਜ ਏਜ ਦੇ ਵਿੱਚ ਆਉਂਦਾ ਏ, ਚਾਹੇ ਉਹ ਕੁੜੀ ਆ ਚਾਹੇ ਉਹ ਮੁੰਡਾ, ਕੁੜੀਆਂ ਨੂੰ ਮਾਵਾਂ ਥੋੜ੍ਹੀਆਂ ਜਿਹੀਆਂ ਨੇੜੇ ਹੋ ਕੇ ਸਮਝਾਉਣ ਅਤੇ ਜਿਹੜੇ ਮੁੰਡੇ ਨੇ ਉਹਨਾਂ ਨੂੰ ਪਿਓ ਥੋੜ੍ਹੇ ਜਿਹੇ ਨੇੜੇ ਹੋ ਕੇ ਸਮਝਾਉਣ, ਤਾਂ ਮੈਨੂੰ ਲੱਗਦਾ ਕਿ ਇਹੋ ਜਿਹੀਆਂ ਸਮੱਸਿਆਵਾਂ ਤੋਂ ਅਸੀਂ ਬਚ ਸਕਦੇ ਹਾਂ। ਹੁਣ ਕਿੰਨੇ ਨਿਆਣੇ ਨੇ ਵਿਚਾਰੇ ਜਿਹੜੇ ਇੱਕ ਵਾਰੀ ਲਾਈਫ 'ਚ ਇਹੋ ਜਿਹੀ ਗਲਤੀ ਕਰ ਲੈਂਦੇ ਨੇ ਕਿ ਮੁੜ ਕੇ ਸਾਰੀ ਉਮਰ ਪਛਤਾਉਂਦੇ ਰਹਿੰਦੇ ਨੇ, ਅਤੇ ਉਹਨਾਂ ਨੂੰ ਪਛਤਾਵਾ ਕਿਸ ਚੀਜ਼ ਦਾ ਹੁੰਦਾ ਕਿ ਕਾਸ਼ ਸਾਨੂੰ ਕਿਸੇ ਨੇ ਉਸ ਵਕਤ ਗਾਈਡ ਕੀਤਾ ਹੋਵੇ। ਇੱਕ ਵਾਰੀ ਮੈਂ ਅਤੇ ਗੁਰਦੀਪ ਨੇ ਵੀ ਇੱਕ ਪ੍ਰੋਗਰਾਮ 'ਚ ਇਹੋ ਜਿਹੀਆਂ ਗੱਲਾਂ ਬਾਤਾਂ ਕੀਤੀਆਂ ਸੀ, ਤੁਸੀਂ ਹੈਰਾਨ ਰਹਿ ਜਾਓਗੇ ਕਿ ਮੈਂ ਗੁਰਦੀਪ ਨਾਲ ਇਹ ਚੀਜ਼ ਸਾਂਝੀ ਕੀਤੀ ਕਿ ਗੁਰਦੀਪ, ਮੈਂ ਉਦੋਂ ਬੱਸਾਂ ਦਾ ਸਫ਼ਰ ਬਹੁਤ ਕਰਦੀ ਹੁੰਦੀ ਸੀ, ਕਿ ਗੁਰਦੀਪ ਮੈਂ ਬੱਸ 'ਚ ਆ ਰਹੀ ਸੀ ਅਤੇ ਇੱਕ ਮੈਚਿਓਰ ਜਿਹੇ ਏਜ ਦੀ ਲੇਡੀ ਬੈਠੀ ਸੀ ਅਤੇ ਉਹਦੇ ਨਾਲ ਇੱਕ 18-19 ਕੁ ਸਾਲ ਦੀ ਕੁੜੀ ਬੈਠੀ ਸੀਗੀ, ਅਤੇ ਉਹ ਕੁੜੀ ਉਹਨੂੰ ਭਾਬੀ ਕਹਿੰਦੀ ਸੀ, ਮਤਲਬ ਹੋ ਸਕਦਾ ਉਹਦੀ ਕੋਈ ਦੂਰੋਂ ਭਰਜਾਈ ਲੱਗਦੀ ਹੋਵੇ ਰਿਸ਼ਤੇਦਾਰੀ 'ਚੋਂ।
ਜੇ ਸਕੀ ਭਰਜਾਈ ਹੁੰਦੀ, ਸ਼ਾਇਦ ਉਸ ਕੁੜੀ ਨੂੰ ਇਹੋ ਜਿਹੀ ਨਸੀਹਤ ਨਾ ਦਿੰਦੀ। ਉਹ ਉਹਨੂੰ ਇਹ ਸੁਜੈਸ਼ਨ ਦੇ ਰਹੀ ਸੀ ਵੀ ਜੇ ਤੂੰ ਉਸ ਮੁੰਡੇ ਨੂੰ ਮਿਲਣਾ ਤਾਂ ਤੂੰ ਮੇਰੇ ਘਰੇ ਆ ਜਾਈਂ, ਆਪਾਂ ਉਹਨੂੰ ਮੇਰੇ ਘਰ ਬੁਲਾ ਲਾਂਗੇ। ਹੁਣ ਗੱਲ ਕਿੱਡੀ ਭੈੜੀ ਆ ਜਿਹੜੀ ਮੈਂ ਤੁਹਾਡੇ ਨਾਲ ਕਰਦੀ ਪਈ ਹਾਂ, ਪਰ ਤੁਸੀਂ ਦੇਖੋ ਕਿ ਉਹ ਇੱਕ ਮੈਚੁਰ ਉਮਰ ਦੀ ਜਿਹੜੀ ਲੇਡੀ ਆ, ਉਸ ਇੱਕ ਕੁੜੀ ਨੂੰ ਜਿਹਦੀ ਅਜੇ ਉਮਰ ਵੀ ਨਹੀਂ ਹੈਗੀ ਰਿਸ਼ਤਿਆਂ ਨੂੰ ਸਮਝਣ ਦੀ, ਉਹਨੂੰ ਕਿਵੇਂ ਦੀ ਗੱਲ ਦਾ ਸਲਾਹ ਦੇ ਰਹੀ ਆ। ਅਤੇ ਇਹੀ ਸਲਾਹ ਜੇ ਕੋਈ ਸਾਡੇ ਨਿਆਣੇ ਨੂੰ ਦੇਵੇ, ਸਾਡਾ ਮਰਨ ਹੋ ਜਾਏਗਾ। ਅਸੀਂ ਸੋਚਾਂਗੇ ਨਾ ਕਿ ਵੀ ਸਾਡੇ ਨਿਆਣੇ ਨੂੰ ਕੋਈ ਬਾਹਰਲਾ ਮਿਸਯੂਜ਼ ਕਰ ਰਿਹਾ, ਕੋਈ ਬਾਹਰਲਾ ਮਿਸਗਾਈਡ ਕਰ ਰਿਹਾ। ਅਤੇ ਉੱਥੇ ਮੈਨੂੰ ਲੱਗਦਾ ਹੁੰਦਾ ਕਿ ਨਿਆਣੇ ਉਦੋਂ ਹੀ ਮਾਪਿਆਂ ਤੋਂ ਓਹਲੇ ਹੁੰਦੇ ਨੇ, ਉਦੋਂ ਹੀ ਨਿਆਣੇ ਮਾਪਿਆਂ ਤੋਂ ਪਰਦੇ ਰੱਖਦੇ ਨੇ ਜਦੋਂ ਤੁਸੀਂ ਆਪਣੇ ਨਿਆਣਿਆਂ ਦੇ ਨੇੜੇ ਨਹੀਂ ਹੁੰਦੇ। ਬਹੁਤ ਸਾਰੇ ਨਿਆਣੇ ਨੇ ਜਿਹੜੇ ਵੱਡੇ ਮੁੰਡਿਆਂ ਦੀ ਸੰਗਤਾਂ 'ਚ ਬੈਠ ਕੇ ਨਸ਼ੇ 'ਤੇ ਲੱਗ ਜਾਂਦੇ ਨੇ। ਬਹੁਤ ਸਾਰੀਆਂ ਕੁੜੀਆਂ ਹੁੰਦੀਆਂ ਨੇ ਜਿਹੜੀਆਂ ਆਪਾਂ ਕਈ ਵਾਰੀ ਕਹਿੰਦੇ ਹਾਂ ਕਿ ਸਹੇਲੀਆਂ ਜਾਂ ਕੋਈ ਇੱਦਾਂ ਦੀਆਂ ਲੇਡੀ ਜਿਹਦੀ ਮੈਂ ਗੱਲ ਕੀਤੀ ਆ, ਉਹ ਵੀ ਕਈ ਵਾਰ ਉਹਨਾਂ ਨੂੰ ਮਿਸਗਾਈਡ ਕਰਦੀਆਂ ਨੇ। ਤਾਂ ਇੱਦਾਂ ਦੇ ਹਾਲਾਤ ਅਸੀਂ ਬਾਹਰ ਦੇਖਦੇ ਹਾਂ। ਅਤੇ ਜੇ ਅਸੀਂ ਚਾਹੁੰਦੇ ਹਾਂ ਕਿ ਵੀ ਸਾਡੇ ਨਿਆਣੇ, ਜਿਨ੍ਹਾਂ ਨੂੰ ਅਸੀਂ ਆਪਣੇ ਸ਼ੌਂਕ ਮਾਰ ਮਾਰ ਕੇ, ਖਰਚਾ ਕਰਕੇ ਪੜ੍ਹਾ ਰਹੇ ਹਾਂ, ਜਦੋਂ ਤੋਂ ਨਿਆਣਾ ਜੰਮਦਾ ਅਸੀਂ ਸਭ ਤੋਂ ਚੰਗਾ ਸਕੂਲ ਲੱਭਣ ਤੁਰ ਪੈਂਦੇ ਹਾਂ ਕਿ ਉਹਨੂੰ ਕਿਹੜੇ ਸਕੂਲ 'ਚ ਲਾਈਏ, ਉਹਨੂੰ ਕਿਹੜੀ ਪੜ੍ਹਾਈ ਪੜ੍ਹਾਈਏ। ਅਸੀਂ 10 ਜਣਿਆਂ ਨਾਲ ਸਲਾਹ ਕਰਦੇ ਹਾਂ, ਅਸੀਂ ਕਹਿੰਦੇ ਹਾਂ ਕਿ ਉਹ ਵੱਡਾ ਹੋ ਕੇ ਚੰਗਾ ਇਨਸਾਨ ਬਣੇ, ਚੰਗੀ ਕਮਾਈ ਕਰੇ ਅਤੇ ਉਹਦੀ ਜ਼ਿੰਦਗੀ ਆ ਜਿਹੜੀ ਚੰਗੀ ਹੋਵੇ। ਪਰ ਜਿਵੇਂ ਜਿਵੇਂ ਉਹ ਇਸ ਉਮਰ 'ਚ ਆਉਂਦਾ, ਅਸੀਂ ਭੁੱਲਦੇ ਜਾਂਦੇ ਹਾਂ। 5 ਕੁ ਸਾਲ ਤੱਕ ਨਿਆਣੇ ਨੂੰ ਤੁਹਾਡੀ ਬਹੁਤ ਜ਼ਿਆਦਾ ਪੈਰਵਾਈ ਚਾਹੀਦੀ ਹੁੰਦੀ ਆ। ਤੁਸੀਂ ਉਹਨੂੰ ਚੰਗੀ ਖੁਰਾਕ ਦੇਵੋ, ਉਹਨੂੰ ਥੋੜ੍ਹਾ ਬਹੁਤਾ ਤੁਸੀਂ ਆਲੇ ਦੁਆਲੇ ਪ੍ਰਤੀ, ਕਿਸੇ ਖਤਰੇ ਪ੍ਰਤੀ, ਇੱਦਾਂ ਦੀਆਂ ਚੀਜ਼ਾਂ 'ਚ ਚੌਕਸ ਕਰਦੇ ਹੋ। ਪਰ ਜਿਵੇਂ ਜਿਵੇਂ ਨਿਆਣਾ ਵੱਡਾ ਹੁੰਦਾ, ਮੈਨੂੰ ਲੱਗਦਾ ਤੁਹਾਨੂੰ ਉਹਨੂੰ ਦੁਨੀਆਂਦਾਰੀ ਵੀ ਸਿਖਾਉਣੀ ਪੈਂਦੀ ਹੈ। ਅਤੇ ਦੁਨੀਆਂਦਾਰੀ ਦੇ ਵਿੱਚ ਇਹ ਵੀ ਆਉਂਦਾ ਕਿ ਇੱਕ ਉਮਰ 'ਤੇ ਜਾ ਕੇ ਤੂੰ ਇੱਦਾਂ ਦਾ ਕੁਛ ਮਹਿਸੂਸ ਕਰ ਸਕਦਾ, ਅਤੇ ਦੁਨੀਆਂਦਾਰੀ ਦੇ ਵਿੱਚ ਇਹ ਵੀ ਆਉਂਦਾ ਕਿ ਤੂੰ ਬਾਹਰਲੇ ਇਹੋ ਜਿਹੇ ਲੋਕਾਂ ਤੋਂ ਜਿਹੜੇ ਬੈਠੇ ਨੇ ਇਹ ਤਾਕ ਲਾ ਕੇ ਕਿ ਉਹ ਕਦੋਂ ਤੁਹਾਨੂੰ ਮਿਸਗਾਈਡ ਕਰਨ, ਉਹ ਕਦੋਂ ਤੁਹਾਡਾ ਯੂਜ਼ ਕਰਨ, ਉਹਨਾਂ ਤੋਂ ਤੂੰ ਬਚਣਾ ਕਿਵੇਂ ਆ। ਮੇਰੀ ਬੇਟੀ ਆ, ਮੈਂ ਉਹਦੇ ਨਾਲ ਸਾਰੀਆਂ ਗੱਲਾਂ ਕਰਦੀ ਹਾਂ, ਉਹਦੀਆਂ ਸਹੇਲੀਆਂ ਦੀਆਂ ਕਰਦੀ ਹਾਂ, ਮੁੰਡੇ ਜਿਹੜੇ ਉਹਦੇ ਕਲਾਸਮੇਟ ਨੇ ਉਹਨਾਂ ਦੀਆਂ ਗੱਲਾਂ ਅਸੀਂ ਕਰਦੇ ਹਾਂ, ਅਤੇ ਮੈਨੂੰ ਪਤਾ ਕਿ ਮੇਰੇ ਨਿਆਣੇ ਦੀ ਸੋਚ ਕਿੱਥੇ ਕੁ ਤੱਕ ਜਾ ਸਕਦੀ ਆ। ਜੇ ਅਸੀਂ ਇੰਨਾ ਪੜ੍ਹ ਲਿਖ ਗਏ ਹਾਂ, ਹੁਣ ਦੀਆਂ ਜਿਹੜੀਆਂ ਮਾਵਾਂ ਨੇ, ਜੇ ਮੈਂ ਆਪਣੀ ਗੱਲ ਕਰਾਂ ਤਾਂ ਮੇਰੀ ਉਮਰ ਦੀਆਂ ਜਿਹੜੀਆਂ ਮਾਵਾਂ ਨੇ ਉਹ ਸਾਰੀਆਂ ਕਾਲਜ ਤੱਕ ਪੜ੍ਹੀਆਂ ਹੋਣਗੀਆਂ, ਉਹ ਚੰਗੀਆਂ ਯੂਨੀਵਰਸਿਟੀ 'ਚ ਪੜ੍ਹੀਆਂ ਹੋਣਗੀਆਂ, ਪ੍ਰੋਫੈਸ਼ਨਲੀ ਕੁਛ ਨਾ ਕੁਛ ਚੰਗਾ ਕਰ ਰਹੀਆਂ ਹੋਣਗੀਆਂ। ਪਰ ਜੇ ਉਹ ਆਪਣੀਆਂ ਧੀਆਂ ਦੀ ਜ਼ਿੰਦਗੀ 'ਚੋਂ ਜਾਂ ਆਪਣੇ ਪੁੱਤਰਾਂ ਦੀ ਜ਼ਿੰਦਗੀ 'ਚੋਂ ਐਬਸੈਂਟ ਨੇ, ਮੈਨੂੰ ਲੱਗਦਾ ਫਿਰ ਅਸੀਂ ਨਿਆਣੇ ਸਿਰਫ ਜੰਮੇ ਨੇ, ਅਸੀਂ ਉਹਨਾਂ ਨੂੰ ਪਾਲਿਆ ਨਹੀਂ ਹੈਗਾ ਢੰਗ ਨਾਲ। ਹੁਣ ਜਿਹੜੇ ਮੁੰਡੇ ਹੁੰਦੇ ਨੇ, ਮਾਵਾਂ ਉਹਨਾਂ ਦੇ ਵੀ ਨੇੜੇ ਹੋਣੀਆਂ ਚਾਹੀਦੀਆਂ ਨੇ।
ਤੁਸੀਂ ਸਵੇਰੇ ਸ਼ਾਮ ਆਪਣੇ ਨਿਆਣਿਆਂ ਨਾਲ ਥੋੜ੍ਹਾ ਜਿਹਾ ਸਮਾਂ ਇਹੋ ਜਿਹਾ ਜ਼ਰੂਰ ਕੱਢੋ ਵੀ ਆਪਾਂ ਕਹਿੰਦੇ ਨਾ ਕਿ ਅੰਦਰ ਤੱਕ ਤੁਸੀਂ ਖੁੱਬੇ ਹੋਣੇ ਚਾਹੀਦੇ ਹੋ, ਆਪਣੇ ਨਿਆਣੇ ਦੇ ਢਿੱਡ ਤੱਕ ਦਾ ਤੁਹਾਨੂੰ ਪਤਾ ਹੋਣਾ ਚਾਹੀਦਾ। ਅਤੇ ਉਹਨਾਂ ਨੂੰ ਰਾਤ ਨੂੰ ਸੌਣ ਤੋਂ ਪਹਿਲਾਂ ਇੱਕ ਵਾਰ ਗਲ ਨਾਲ ਲਾਓ, ਉਹਨਾਂ ਦੀ ਤਾਰੀਫ ਕਰੋ। ਸਵੇਰੇ ਉੱਠਣ ਸਾਰ ਉਹਨਾਂ ਨੂੰ ਇੱਕ ਵਾਰੀ ਗਲ ਨਾਲ ਲਾਓ, ਉਹਨਾਂ ਦੀ ਤਾਰੀਫ ਕਰੋ। ਨਿਆਣੇ ਨੂੰ ਮਾਂ ਦਾ ਅਤੇ ਪਿਓ ਦਾ ਜਿਹੜਾ ਨਿੱਘ ਆ ਉਹ ਮਹਿਸੂਸ ਹੁੰਦਾ ਹੋਣਾ ਚਾਹੀਦਾ। ਜਦੋਂ ਬੱਚੇ ਨਿਆਣੇ ਨਿਆਣੇ ਜਿਹੜੇ ਹੁੰਦੇ ਆ ਨਾ ਛੋਟੇ ਛੋਟੇ, ਉਹ ਮਾਂ ਪਿਓ ਦਾ ਨਿੱਘ ਮਹਿਸੂਸ ਕਰਦੇ ਆ ਨਾ, ਤਾਂ ਉਦੋਂ ਹੀ ਮੈਨੂੰ ਲੱਗਦਾ ਹੁੰਦਾ ਕਿ ਉਹ ਸਭ ਤੋਂ ਸੋਹਣਾ ਸਮਾਂ ਹੁੰਦਾ ਕਿ ਤੁਸੀਂ ਆਪਣੇ ਨਿਆਣੇ ਨਾਲ ਬੈਠੋ, ਉਹਦੇ ਨਾਲ ਗੱਲਾਂ ਬਾਤਾਂ ਕਰੋ, ਉਹਦੇ ਬਾਰੇ ਜਾਣੋ, ਉਹ ਕੀ ਸੋਚਦਾ, ਕੀ ਪੜ੍ਹਦਾ, ਕਿਹਨੂੰ ਮਿਲਦਾ। ਗੱਲਾਂ ਗੱਲਾਂ 'ਚ ਤੁਸੀਂ ਇਹ ਚੀਜ਼ਾਂ ਕਢਵਾਉਣੀਆਂ ਹੁੰਦੀਆਂ ਨੇ, ਨਾ ਕਿ ਤੁਸੀਂ ਉੱਥੇ ਮਤਲਬ ਧੱਕੇ ਨਾਲ ਉਹਦੇ ਤੋਂ ਕੁਛ ਜਾਣ ਸਕੋਗੇ। ਨਹੀਂ, ਬਹੁਤ ਛੋਟੇ ਛੋਟੇ ਮੁੰਡੇ ਕਹਿੰਦੇ ਸਕੂਲਾਂ ਦੇ ਵਿੱਚ ਈ ਸਿਗਰਟ ਤੱਕ ਆ ਗਈ ਹੈ ਨਾ, ਨਿਆਣੇ ਇੱਦਾਂ ਦੇ ਬਹੁਤ ਸਾਰੇ ਐਨਰਜੀ ਡਰਿੰਕਸ ਪੀਣ ਲੱਗ ਗਏ ਜਿਨ੍ਹਾਂ ਦਾ ਉਹਨਾਂ ਨੂੰ ਪਤਾ ਵੀ ਨਹੀਂ ਹੈਗਾ ਕਿ ਇਹਨਾਂ ਦਾ ਸਾਨੂੰ ਫਿਊਚਰ 'ਚ ਕੀ ਫਾਇਦਾ ਹੋਊ ਅਤੇ ਕੀ ਨੁਕਸਾਨ ਹੋਊਗਾ। ਐਵੇਂ ਦੀਆਂ ਦੋਸਤੀਆਂ ਉਹ ਪਾਲਣ ਲੱਗ ਗਏ ਜਿਹੜੀਆਂ ਦੋਸਤੀਆਂ ਉਹਨਾਂ ਲਈ ਲਾਜ਼ਮੀ ਵੀ ਨਹੀਂ ਹੁੰਦੀਆਂ, ਜਿਹੜੀਆਂ ਦੋਸਤੀਆਂ ਉਹਨਾਂ ਦੇ ਜਿਹੜੇ ਅਗਲੇ ਰਾਹ ਨੇ ਉਹਨਾਂ ਨੂੰ ਖਰਾਬ ਹੀ ਕਰਦੀਆਂ ਨੇ। ਅਤੇ ਮੈਨੂੰ ਲੱਗਦਾ ਹੁੰਦਾ ਕਿ ਅੱਜ ਤੁਸੀਂ ਜਿੰਨਾ ਮਰਜ਼ੀ ਪੈਸਾ ਕਮਾ ਲਓ, ਪਰ ਜਿਹੜੀ ਤੁਹਾਡੀ ਫਿਊਚਰ ਦੀ ਇਨਵੈਸਟਮੈਂਟ ਆ ਉਹ ਤੁਹਾਡੇ ਬੱਚੇ ਨੇ, ਉਹ ਸਹੀ ਟਰੈਕ 'ਤੇ ਜਾਣ, ਇਹੀ ਮੈਨੂੰ ਲੱਗਦਾ ਕਿ ਸਾਡੀ ਜ਼ਿੰਦਗੀ ਦਾ ਮਕਸਦ ਹੋਣਾ ਚਾਹੀਦਾ। ਬਾਕੀ ਤੁਸੀਂ ਸਾਰੇ ਆਪ ਸਿਆਣੇ ਹੋ। ਮੈਨੂੰ ਕਾਜੋਲ ਹੁਣਾਂ ਦੀ ਇੱਕ ਇੰਟਰਵਿਊ ਯਾਦ ਆਉਂਦੀ ਹੈ ਕਿ ਅਸੀਂ ਚੰਗੇ ਮਾਪੇ ਬਣਨ ਦਾ ਗਿਆਨ ਜਿੰਨਾ ਮਰਜ਼ੀ ਕਿਸੇ ਤੋਂ ਲੈ ਲਈਏ, ਪਰ ਉਹ ਸਾਰੇ ਗਿਆਨ ਫੇਲ ਹੋ ਜਾਂਦੇ ਨੇ ਜਦੋਂ ਅਸੀਂ ਆਪਣੀ ਔਲਾਦ ਨੂੰ ਹੈਂਡਲ ਕਰਦੇ ਹਾਂ, ਹੈ ਨਾ। ਅਤੇ ਤੁਹਾਡੀ ਸਾਰਿਆਂ ਦੀ ਔਲਾਦ ਨੂੰ ਤੁਸੀਂ ਕਿਵੇਂ ਹੈਂਡਲ ਕਰਦੇ ਹੋ, ਇਹ ਹਰ ਘਰ ਦੀ ਅਲੱਗ-ਅਲੱਗ ਕਹਾਣੀ ਆ, ਪਰ ਨਿਆਣਿਆਂ ਦੇ ਮਾਮਲੇ 'ਚ ਜਿਹੜਾ ਕੁਛ ਵੀ ਤੁਸੀਂ ਆਲੇ ਦੁਆਲੇ ਦੇਖ ਰਹੇ ਹੋ ਉਹਦੇ 'ਤੇ ਜ਼ਰੂਰ ਗੱਲਬਾਤ ਕਰਿਆ ਕਰੋ। ਛੋਟੀ ਛੋਟੀ ਉਮਰ ਦੇ ਨਿਆਣਿਆਂ ਨੂੰ ਤੁਸੀਂ ਵੱਡੇ ਵੱਡੇ ਵਹੀਕਲ ਲੈ ਦਿੰਦੇ ਹੋ, ਕਈ ਵਾਰ ਉਹਨਾਂ ਕੋਲ ਲਾਇਸੈਂਸ ਵੀ ਨਹੀਂ ਹੁੰਦੇ, ਬਾਹਰ ਜਾ ਕੇ ਉਹ ਕਿੰਨੀ ਸਪੀਡ ਨਾਲ ਉਹ ਵਹੀਕਲ ਚਲਾਉਂਦੇ ਨੇ, ਕਦੀ ਉਸ ਚੀਜ਼ ਨੂੰ ਵੀ ਦੇਖਿਆ ਕਰੋ। ਅਤੇ ਲੋੜ ਤੋਂ ਵੱਧ ਸਹੂਲਤ ਬੱਚੇ ਲਈ ਉਹ ਵੀ ਕਈ ਵਾਰੀ ਖਰਾਬੀ ਕਰ ਜਾਂਦੀ ਆ, ਲੋੜ ਤੋਂ ਵੱਧ ਵਿਸ਼ਵਾਸ ਵੀ ਕਈ ਵਾਰੀ ਖਰਾਬੀ ਕਰ ਜਾਂਦਾ। ਪਰ ਇੱਥੇ ਅਸੀਂ ਬੇਇਤਬਾਰੀ ਨਹੀਂ ਕਰਨੀ, ਅਸੀਂ ਉਹਨਾਂ ਦੇ ਅੱਗੇ ਅੱਗੇ ਚੱਲਣਾ, ਉਹ ਰਾਹ ਬਣਾਉਂਦੇ ਚੱਲਣਾ ਕਿ ਉਹ ਸਾਡੇ ਪਿੱਛੇ ਪਿੱਛੇ ਉਸ ਸਹੀ ਰਾਹ 'ਤੇ ਤੁਰਦੇ ਆਉਣ। ਬਾਕੀ ਗੱਲਾਂ ਬਾਤਾਂ ਆਪਾਂ ਕਦੀ ਫੇਰ ਕਰਾਂਗੇ, ਅੱਜ ਤੱਕ ਇੰਨਾ ਹੀ। ਸਤਿ ਸ਼੍ਰੀ ਅਕਾਲ।